multimod wrote i ਹਾਂਜੀ ਭਰਾ ਹਾਂਜੀ ਅੱਜ ਤੁਸੀਂ ਇੱਥੇ ਆਏ ਹੋ ਦੇਖੋ ਜੀ ਨਾਬਾ ਰਿਆਸਤੀ ਤਹਿਰਾ ਏਸ਼ੀਆ ਦੀ ਦੂਜੇ ਨੰਬਰ ਤੇ ਮੰਡੀ ਆਉਂਦੀ ਆ ਸਾਡੀ ਨਾਬੇ ਦੀ ਜਿਹੜੀ ਪ੍ਰਸ਼ਾਸਨ ਦੀਆਂ ਨਾਕਾਮੀਆਂ ਕਰਕੇ ਅੱਜ ਫੇਲ ਹੋਈ ਪਈ ਆ ਆਹ ਪਈਆ ਟੈਂਕੀ ਜਿਹੜੀ ਕਿ 10 ਦਿਨ ਤੋਂ ਖਾਲੀ ਐ ਤੇ ਕਦੇ ਪਾਣੀ ਹੋ ਨਹੀਂ ਪਾਇਆ ਹੈਗਾ ਸਾਡੇ ਆਲੇ ਵਾਲੇ ਲੋਕਾਂ ਤੋਂ ਪੁੱਛਾਦੇ ਹੋ ਮਜ਼ਦੂਰਾਂ ਤੋਂ ਪੁੱਛਾਦੇ ਹੋ ਕਦੇ ਕਿਸੇ ਨੇ ਪਾਣੀ ਪੀਤਾ ਹੋ ਤੇ ਪਾਣੀ ਹੈ ਨਹੀਂ ਅਸੀਂ ਚੈੱਕ ਕਰੀਆ ਇਹ ਇੱਕ ਨੇ ਆ ਲਓ ਕੋਈ ਪਾਣੀ ਨਹੀਂ ਨਿਕਲਿਆ ਤੇ ਹੁਣ ਮੈਂ ਤੁਹਾਨੂੰ ਚੱਕੀ ਦਿਖਾ ਦਿੰਨਾ ਇਹ ਟੈਂਕੀ ਦਾ ਲੋ ਜੀ ਖਾਲੀ ਹੋ ਆ ਲਓ ਕਰੇ ਇਧਰ ਮੂੰ ਦੇਖ ਆ ਲਓ ਜੀ ਬਹੁਤ ਵਧੀਆ ਟੈਂਕੀ ਖਾਲੀ ਆ ਬਿਲਕੁਲ ਇਹ ਚ ਪਾਣੀ ਕੋਈ ਨਹੀਂ ਪਾਇਆ ਜੀ ਕਿਸੇ ਨੇ ਤੇ ਮੰਡੀ ਜੋ ਜੇ ਪਤਾ ਕਰਿਆ ਤਾਂ ਸਾਡੇ ਮਜ਼ਦੂਰ ਵੀਰੇ ਨੇ ਦੱਸਿਆ ਕਹਿੰਦੇ ਜਿੱਦਣੀਆਂ ਧਰੀਆਂ ਨੇ ਇਹਨਾਂ ਨੂੰ 20 ਦਿਨ ਤੋਂ ਹੀ ਵੱਧ ਹੋ ਗਏ ਹੋਣਗੇ ਭਰੀਆਂ ਨੂੰ ਇਹ ਚ ਪਾਣੀ ਕਦੇ ਪਾਇਆ ਹੀ ਨਹੀਂ ਕਿਸੇ ਨੇ ਟੈਂਕੀਆਂ ਧਰ ਕੇ ਕਹਿੰਦੇ ਭੁੱਲੇ ਗਏ ਉਹ ਵੀ ਕਿਸੇ ਨੇ ਛੜੇ ਛੜੇ ਟੈਂਕੀਆਂ ਬਿਲਕੁਲ ਮਾਰਕੀਟ ਕਮੇਟੀ ਗਏ ਆ 9:30 ਬੱਜ ਚੁੱਕੇ ਨੇ ਕੋਈ ਉਹਨਾਂ ਦਾ ਮਰਾਜ਼ਮ ਕੋਈ ਅਫਸਰ ਹੋਰ ਤਾਂ ਹੋਰ ਕੋਈ ਪੀਐਨ ਵੀ ਸਾਨੂੰ ਨਾਜ਼ਰ ਨਹੀਂ ਆਇਆ ਉੱਥੇ ਬਿਲਕੁਲ ਦਫ਼ਤਰ ਖਾਲੀ ਪਿਆ ਦੇਖੋ ਮਾਰਕੀਟ ਕਮੇਟੀ ਨੂੰ ਦੇ ਦਫ਼ਤਰ ਨੂੰ ਘੇਰਾਂਗੇ ਜਿੰਨੇ ਅਫਸਰ ਨੇ ਨਾਲੀ ਸੁੱਟੀ ਕਰਾਂਗੇ ਤੇ ਨਵੇਂ ਅਫਸਰਾਂ ਦੀ ਭਰਤੀ ਹੋਣੀ ਚਾਹੀਦੀ ਆ ਕਿਉਂਕਿ ਜਦੋਂ ਅਫਸਰ ਕੰਮ ਹੀ ਨਹੀਂ ਕਰਦੇ ਉਹਨਾਂ ਤੋਂ ਕਰਾਉਣਾ ਕੀ ਆ ਸਰਕਾਰ ਨੇ ਉਹਨਾਂ ਨੂੰ ਤਨਖਾਹਾਂ ਦਿੰਦੇ ਆ ਸਾਡੇ ਲੋਕਾਂ ਦੇ ਟੈਕਸ ਦੇ ਵਿੱਚੋਂ ਤਨਖਾਹਾਂ ਮਿਲਦੀਆਂ ਨੇ ਤੇ ਕੰਮ ਉਹ ਕਰਦੇ ਨਹੀਂ ਹੈਗੇ 9:30 ਵਜੇ ਤੱਕ ਅਜੇ ਤੱਕ ਕੋਈ ਅਫਸਰ ਨੇ ਉਹਨਾਂ ਨੂੰ ਫੋਨ ਕੀਤੇ ਨੇ ਉਹਨਾਂ ਨੇ ਫੋਨ ਵੀ ਨਹੀਂ ਚੁੱਕੇ ਜਦੋਂ ਸੁਪਰਵਾਈਜ਼ਰ ਨੇ ਫੋਨ ਚੁੱਕਿਆ ਉਹਨਾਂ ਨਾਲ ਗੱਲ ਹੋਈ ਆ ਸਾਡੀ ਕਹਿੰਦਾ ਜੀ ਅਸੀਂ ਆਉਣਾ ਹਜੇ ਮੈਂ ਅਫਸਰਾਂ ਨੂੰ ਫੋਨ ਕਰਦਾ ਨਾ ਕਾਰਵਾਈ ਕਰਾਂਗੇ ਇੱਕ ਸੁਪਰਵਾਈਜ਼ਰ ਕਹਿੰਦਾ ਕਾਰਵਾਈ ਕਰਾਂਗੇ ਤੂੰ ਖੋਦੇ ਨਹੀਂ ਹੈ ਤੇਰੇ ਤੇ ਵੀ ਕਾਰਵਾਈ ਬਣਦੀ ਆ ਉਹ ਕਹਿੰਦਾ ਜਿਹੜੇ ਨਹੀਂ ਆਏ ਉਹਨਾਂ ਦੇ ਕਾਰਵਾਈ ਕਰਾਂ ਖੁਦ ਆਪ ਨਹੀਂ ਆਇਆ ਉਹ ਫੋਨ ਤੇ ਗੱਲ ਹੋਈ ਆ ਉਹਦੇ ਨਾਲ ਦਫ਼ਤਰ ਖਾਲੀ ਪਿਆ ਸੀਵਰੇਜ ਦਾ ਕੋਈ ਪ੍ਰਬੰਧ ਨਹੀਂ ਤੇ ਝਾਰ ਮੰਡੀ ਦੇ ਸੈਦਾਂ ਥੱਲੇ ਪਿਆ ਕਿਸਾਨਾਂ ਦੀ ਮੱਕੀ ਵਾਰ ਪਈ ਆ ਮੱਕੀ ਦੀ ਸਭ ਤੋਂ ਵੱਡੀ ਲੁੱਟ ਕਿਸਾਨਾਂ ਦੀ ਹੋ ਰਹੀ ਆ ਕੀ ਕੀ ਨਾ ਹੈ ਕਿਹੜਾ ਬੰਦਾ ਹੈ ਜੀ ਮੇਰਾ ਨਾਮ ਜਸਵੀਰ ਸਿੰਘ ਆ ਜੀ ਪਿੰਡ ਸਾਡਾ ਲੀਪੜਾ ਆ। ਆਮਰਦਨ ਮੰਦੀ ਜੀ। ਅੱਜ ਮੱਕੀ ਲੈ ਕੇ ਆਈ ਮੱਕੀ ਵੇਚਣ ਵਾਸਤੇ। ਕਿੰਨੇ ਕਿਲੇ ਲਾਈ ਸੀ? ਸਾਡੇ 3 ਕਿਲੇ ਲਾਏ ਹੋਏ। ਕਿੰਨੇ ਸਾਲਾਂ ਤੋਂ ਲਾ ਰਹੇ ਹੋ? 4-5 ਸਾਲਾਂ ਤੋਂ ਲਾ ਰਹੇ। ਕੀ ਫਸਟੀਆਂ ਆਉਂਦੀਆਂ ਨੇ ਕਿ ਮੰਡੀ ਦੇ ਵਿੱਚ ਇਹੋ ਜਿਹਾ ਰੇਟ ਹੈ ਕਿੰਨਾ ਖਰਚਾ ਹੁੰਦਾ? ਖਰਚਾ ਤਾਂ ਜੀ ਪਹਿਲਾਂ ਨਾਲੋਂ ਵੱਧ ਗਿਆ ਰੇਟ ਹੈ ਤੇ ਪਿਛਲੇ ਸਾਲ ਨਾਲੋਂ ਕਾਫੀ ਘਟ ਗਿਆ ਜੀ। ਤੇ ਝਾੜ ਵੀ ਪਿਛਲੇ ਸਾਲ ਨਾਲੋਂ ਘਟਾ। ਮੰਡੀ 'ਚ ਸਮੱਸਿਆ ਜਿਹੜਾ ਮੀਂਹ ਨਾਲ ਜ਼ਿਆਦਾ ਹੋਈ ਹੈ ਜੀ ਹੋਰ ਕੋਈ ਐਡੀ ਸਮੱਸਿਆ ਜੀ ਨਾਲ ਮੀਂਹ ਜਿਹੜਾ ਪੈ ਗਿਆ ਜੀ ਦੀ ਨਕਾਸੀ ਨਹੀਂ ਵਧੀ ਆਏਗੀ ਨਕਾਸੀ ਨਾਲ ਵਧਿਆ ਹੋਣ ਕਰਕੇ ਸਾਡੀ ਫਸਲ ਕਰਨ ਖਰਾਬ ਹੋ ਗਈ ਪਾਣੀ 'ਚ ਡੁੱਬ ਗਈ ਉਹਦੇ ਕਰਕੇ ਸਾਨੂੰ ਦਿੱਕਤ ਕਾਫੀ ਆਈ ਹੈ ਅਸੀਂ ਫਸਲ ਲਾਉਣੇ ਜੀ ਅਸੀਂ ਤਾਂ ਨਾ ਫਸਲ ਲਾਉਣੇ ਜੀ ਪਹਿਲਾਂ ਆਲੂ ਲਾਏ ਹੋਏ ਸੀ ਕਿ ਜੀ ਕੁਝ ਮਟਰ ਲਾਏ ਹੋਏ ਸੀ ਤੇ ਉਸ ਤੋਂ ਬਾਅਦ ਮੱਕੀ ਲਾਈ ਹੁਣ ਜੀਰੀ ਲਾਵਾਂਗੇ ਤੇ ਸਬਜ਼ੀ ਕਿਸੇ ਨੂੰ ਤਾਂ ਕੋਈ ਦੱਸਣਾ ਹੀ ਆ ਰਿਹਾ ਹੈ ਜੀ ਵੇਚਣ ਤੇ ਕੋਈ ਗੰਟਰਾਈ ਨਹੀਂ ਆ ਰਹੀ। ਵੇਚਣ ਤੇ ਤਾਂ ਜੀ ਕੋਈ ਗੰਟਰਾਈ ਨਹੀਂ। ਆ ਨਾ ਨਹੀਂ ਰੇਟ। ਬਸ ਰੇਟ ਜਾਨੀ ਪਿਛਲੇ ਸਾਲ ਨਾਲੋਂ ਘੱਟ ਹੈ। ਸਰਕਾਰ ਨੇ ਕਿਹਾ ਘੱਟਾ। ਪਿਛਲੇ ਸਾਲ ਨਾਲੋਂ 500 ਦਾ ਫਰਕ ਹੈ। 500 ਤੋਂ ਕਰੀਬ ਆਈ 900-1100 ਕਿ시। ਪਿਛਲੇ ਸਾਲ ਇਹ ਹੀ ਸੀਗਾ ਜੀ ਇੰਨੇ ਨੇ ਦੀ ਮੱਕੀ ਵੱਡੀ ਸੀ। ਉਹ ਸਾਡੀ 1400 ਰੁਪਏ ਨੂੰ ਵੇਚੀ ਸੀ ਜਿਹੜੀ ਐੱਜਰ 920 ਰੁਪਏ ਵੇਚੀ ਹੈ। ਕੋਈ ਸਰ ਰੇਟ ਕੋਈ ਨਹੀਂ। ਕੋਈ ਸਰ ਰੇਟ ਕੋਈ ਨਹੀਂ ਜ ਐਮਐਸਪੀ ਤਾਂ ਨਹੀਂ ਵੇਖਦੀ। ਕੋਈ ਸਰਕਾਰ ਵੱਲੋਂ ਕੋਈ ਸੁਣਵਾਈ ਨਹੀਂ। ਪ੍ਰਾਈਵੇਟ ਵਪਾਰੀ ਉਹ ਖਰੀਦਦੇ ਨੇ। ਜੀ ਮੰਗ ਕਰਦੇ। ਮੰਗੇ ਜੇ ਇਹ ਕੋਈ ਪੱਕੀ ਖਰੀਦ ਹੋਵੇ ਸਰਕਾਰ ਆਪ ਦੇ ਪਰ ਖਰੀਦੇ ਮਾੜ ਮੜੇ ਕਣਕ ਜੀਰੀ ਦਾ ਐਮ ਐਸ ਪੀ ਮਿਲ ਜੇ ਇਸ ਤਰ੍ਹਾਂ ਮਿਲੋ। ਦਿੱਕੀ ਤੇ ਨਾ ਜੋ ਮੇਰੀ 3 ਮਸਤ ਆਉਂਦੀਆਂ ਖੜਕ ਲੇ। ਸਮੱਸਿਆ ਦਾ ਬਸ ਐ ਵੀ ਵੇਚਣ ਤੇ ਆ ਰਹੀ ਹੈ ਹੋਰ ਤਾਂ ਕੋਈ ਨਹੀਂ ਜਿੰਨੇ ਰੇਟ ਨਹੀਂ ਦੇ ਰਹੀ ਰੇਟ ਤਾਂ 900 ਤੋਂ ਲੈ ਕੇ 1100 ਆ ਗਈ ਜੀ। ਹਾਂ ਜੀ। ਜਿਹੜੀ ਸੁੱਕੀ ਹੈ ਬਸ ਉਹਦਾ ਸੁੱਕੀ ਉਹਨੂੰ ਸੁੱਕ ਨਹੀਂ ਰਹੀ ਹੋ ਰਹੀ। ਬਾਰਿਸ਼ ਕਰਾਇਆ ਤੁਹਾਨੂੰ ਪਤਾ ਨੂੰ ਮੌਸਮ ਖਰਾਬ ਹੋ ਰਿਹਾ ਜੀ। ਉਹਦੇ ਕਰਕੇ ਦਿੱਕਤ ਆ ਰਹੀ ਉਹ ਕੋਈ ਦਿੱਕਤ ਨਹੀਂ ਐ ਵੇਚੀ। ਕੀ ਸਮੱਸਿਆ ਨਹੀਂ ਜੀ। ਪਰਵੰਤ ਉਹ ਜਿਵੇਂ ਸੈੱਟ ਪਾਇਓ ਛੋਟਾ ਸੈੱਟ ਆ ਜੀ ਉਹਨੂੰ ਤੇ ਮਾਲ ਪਿਆ ਚੱਕ ਨਹੀਂ ਰਿਹਾ ਕੋਈ ਮਾਲ ਵੀ ਪਿਆ ਕੋਈ ਝਾਰ ਪਿਆ ਇਹਨਾਂ ਦਾ ਜੀ ਉਹਦੇ ਕਰਕੇ ਚਮਚਿਆਂ ਤੋਂ ਟਰਾਲੀ ਲਾ ਦੇ ਸਾਰੇ ਉਹੀ ਖੜੀ ਨਿਕਲੀ ਨਾ ਕੋਈ ਤਰਪਾਲ ਦਾ ਪ੍ਰਬੰਧ ਲੱਗ ਰਿਹਾ ਜੇ ਆਉਂਦੀ ਵੀ ਆ ਉਹ ਟੇਰੀ ਪਈ ਆ ਇਹੋ ਕੱਲ ਦੀ ਬੋਲੀ ਹੋਈ ਸੀ 900 ਦੀ ਵਪਾਰੀ ਛੱਡ ਕੇ ਚਲਾ ਗਿਆ ਉਹਨੂੰ ਅੱਜ ਮਿਲਾ ਉਹ 700 ਨੂੰ ਵੇਚੀਆ ਵਪਾਰੀ ਨੇ ਜੀਮੇਦਾਰ ਨਹੀਂ ਠਾਕੇ ਲੀਆ ਹਾਂ ਇਹ ਉਹਦੇ ਪਾਣੀ ਲੱਗ ਗਿਆ ਕਹਿੰਦੇ ਛੱਡ ਕੇ ਚਲਾ ਗਿਆ ਜੀ ਹਾਂਜੀ ਮੰਗਦਾ ਬਸ ਇਹ ਜੀ ਆ ਵੀ ਐਮਐਸਬੀ ਮਿਲਨੀ ਚਾਹੁੰਦੇ ਜੀ ਕੋਈ ਦਿੱਕਤ ਨਾ ਬਈ ਜਿਵੇਂ ਕਣਕ ਜੀ ਦੀ ਵੇਚਦੇ ਆ ਜੀ ਉਹਨੇ ਜੇ ਦਿੱਕਤ ਆਈ ਆ ਵੇਚਦਿਆਂ ਕਰਦਿਆਂ ਕੋਈ ਪੁੱਛਦਾ ਨਹੀਂ ਹੈਗਾ ਜੀ ਕਣਕ ਨੂੰ ਬਸੁਰਗੋ ਕੀ ਨਵਾਂ ਜਿਹੜਾ ਬੰਦਾ ਹਾਕਮ ਸਿੰਘਾ ਜੀ ਅੱਛਾ ਪਿੰਡ ਵਾਲੀ ਅਲੀ ਪਰਤਾ ਜੀ ਪਿੰਡਾ ਅੱਛਾ ਹਾਂ ਕਿੰਨੇ ਕਿੰਨੇ ਮੱਕੀ ਲਾਇਆ ਜੀ ਮੱਕੀ ਦੇ ਹੈਗੇ ਦੀ ਖਾਤਾ ਕਿੰਨੇ ਕੀ ਕੀ ਸਮੱਸਿਆ ਨਾ ਸਮੱਸਿਆ ਤਾਂ ਆਈ ਆ ਜੀ ਨਾ ਤਾਂ ਹੁਣ ਇੱਥੇ ਰੇਟਰ ਦਾ ਵੀ ਨਹੀਂ ਕੋਈ ਪੱਕਾ ਗੈਣੀ ਪ੍ਰਬੰਧ ਨਹੀਂ ਹੈਗਾ ਰੇਟ ਦਾ 800 ਨੂੰ ਵੀ ਲੈ ਲੈਣਾ 900 ਨੂੰ ਵੀ ਲੈ ਲੈਣਾ 1100 ਨੂੰ ਵੀ ਲੈ ਲੈਣਾ ਕੋਈ ਪੱਕਾ ਰੇਟ ਨਹੀਂ ਹੈ ਹਾਂ ਜੀ ਕੀ ਹੋਣਾ ਚਾਹੀਦਾ ਹੋਣਾ ਤਾਂ ਜੀ ਮਾੜਾ ਮੋਟਾ ਮਦਦ ਕਰਨੀ ਚਾਹੀਦੀ ਹੈ ਸਰਕਾਰ ਨੂੰ ਹੁਣ ਮਾੜੀ ਮੋਟੀ ਕੀ ਹੈ ਐਚਵੀ ਦੇਵੇ ਮਾੜਾ ਮੋਟਾ ਫਸਲ ਜਿਵੇਂ ਕਣਕ ਦੀ ਰੀਤੇ ਦਿੰਦੀ ਹੈ ਜੀ ਫਿਰ ਉਹੀ ਮਾਝ ਲਿਆ ਲੋ ਸਕਦੇ ਨੇ ਜੱਟ ਤਾਂ ਪਹਿਲਾਂ ਹੀ ਮਰਿਆ ਪਿਆ ਖਰਚਾ ਏਸ ਮੱਕੀ ਤੇ ਖਰਚਾ ਬਹੁਤ ਜਾਦੇ ਆਉਂਗਾ ਜੀ ਫਿਰ ਇਹ ਤਾਂ ਹੁੰਦੀ ਹੈ ਜੀ ਕਹ ਅਗਲਾ ਕਹਦੇ ਨੇ ਅੰਦਰ ਤਿੰਨ ਵਾਦਨਾ ਜੀ ਹੁਣ ਗੱਲ ਜਿਹੜਾ ਇਹ 4 ਥੈਲੇ ਦੇ ਕੀਲੇ ਤੇ 2 ਦੇ ਲੈਂਦੀ ਆ ਫਿਰ ਉਦੋਂ 7-8 ਥੈਲੇ ਲੈਂਦੀ ਆ ਜੀ ਇਹ ਜੂਰੀਏ ਦੀ ਬਾਕੀ ਛਪਰੀਆਂ ਹਨ ਮੰਗਦਾ ਜੀ ਆਈ ਆ ਵੀ ਖਰਚੇ ਦੇ ਹਿਸਾਬ ਨਾਲ ਦੇਣਾ ਦੇਣ ਮੜ ਮੋਟਾ ਹੋਵੇ ਜੀ ਤਾਂ ਹੀ ਆ ਜੀ 1500 ਫਿਰ ਰੇਟ ਆ ਰਿਹਾ ਤਾਂ ਵੀ ਬਚਦਾ ਹੈਗੀ ਆ ਤੁਹਾਨੂੰ ਆ ਜੀ ਕੀ ਨਾਮ ਹੈ ਤੁਹਾਡਾ ਨਾਮ ਹੈ ਰਾਮ ਲੁਚਨ ਪਾਸਮਨ ਬਿਹਾਰ ਤੇ ਹੈ अच्छा क्या समस्या आ रही है समस्या आए हां यही गर्मी का है 12 1 बजता है काम करने का बाद उसके बाद जो उठो पानी बंद हो जाते नहीं मिलता। पीने के लिए कुछ भी के लिए नहीं मिलते नहीं अच्छा 2 बजे दूसरा नंबर जे हुन ऐसी काम कर रहे जे कोई बाथरूम आ गया पैन जो वहां जाने फंदे मैं काम छूट जाते नहीं कोई प्रबंधन कोई प्रबंधन नहीं उन्हें किसी को बोला नहीं किनु कहिए ऐसी किनु पहचानते जी मार्केट कमेटी को तू जानते नहीं ऐसी हारते हुए तो बोल रहे हैं कह रहा है वो तो पानी आ रहा है आ रहा है आ रहा है चल रहा है जब होता है पानी, पानी बारह एक बजे बंद हो जाने है। क्या मांग करते क्या मांग करते है मांग, मांग करते, करते यही पानी चाहिए ओ, हम क्या? लोग लेट सेट से काम छूटते हैं दूसरा नंबर यहाँ गर्मी है हद से ज्यादा पाँच रुपया कट्टा चार रुपया कटे मिल रहे दल्ला समेत हो क्या समस्या जी यही समस्या कितने बजे तक काम करते हैं ਕੰਮ ਤੋਂ 12 2 ਵਜੇ 1 ਵਜੇ ਆਉਂਦੇ ਨੇ 2 ਵਜੇ ਤੱਕ ਆਰਾਮ 2 ਵਜੇ ਮੈਂ ਕੰਮ ਕਰਦੀ ਕਰਦੀ ਅੱਛਾ ਫਿਰ ਜਾ ਕੇ 2 ਰੁਪਏ ਬੰਦ ਦੇ ਨੇ ਪਾਣੀ ਵੀ ਮੁੱਕ ਜਾਂਦੇ ਨੇ ਨਾ ਨਹਾਣੇ ਦਾ ਨਾ ਧੋਣੇ ਦਾ ਨਾ ਪੀਣੇ ਦਾ ਅਸੀਂ ਕਿੱਥੇ ਕਿੰਨਾ ਵੜੇ ਰਾਤੋਂ ਨੂੰ ਕਈ ਹੋਰ ਪਾਸੇ ਸਿ ਵੀ ਲਾਈਏ ਕਿਥੋਂ ਸਿ ਲਾਈਏ ਦੁਕਾਨ ਤੋਂ ਬੰਦ ਹੋ ਜਾਂਦੇ ਨੇ ਮੇਰਾ ਨਾਮ ਲੱਖਾਈ ਮੈਂ ਮੰਡੀ ਮੌਜੂਦ ਹੁਣ ਦਾ ਪ੍ਰਧਾਨ ਆਈ ਕੀ ਕੀ ਸਮੱਸਿਆ ਆ ਰਹੀ ਐ ਮਖਾਤੇ ਸਾਨੂੰ ਸਾਰੀਆਂ ਸਮੱਸਿਆ ਨਹੀਂ ਹਾਂਜੀ ਮੰਡੀ ਜਦੋਂ ਸ਼ੁਰੂ ਹੁੰਦੀ ਆ ਸਾਡੀ ਮਾਰਕੀਟ ਕਮੇਟੀ ਵਾਲੇ ਨੇ ਪਤਾ ਹੀ ਦੀ ਸਾਨੂੰ ਕੋਈ ਵੀ ਮਤਲਬ ਕਿ ਸਾਡਾ ਕੋਈ ਹੱਲ ਨਹੀਂ ਚੱਟਿਆ ਹੈਗਾ ਜਦੋਂ ਸਾਡੀ ਫੀਨ ਮੱਕੀ ਦਾ ਫੀਨ ਸ਼ੁਰੂ ਹੁੰਦਾਗਾ ਨਾ ਤਾਂ ਠੀਕ ਭਾਈਆ ਖਾਬ ਹੁੰਦੇ ਹੈਗੇ ਔਰ ਇੱਤੇ ਨਾ ਪਾਣੀ ਵਾਲੇ ਟੈਂਕੀ ਜਿਹੜੀ ਆ ਅਸੀਂ ਪਾਣੀ ਪੀਂਦੇ ਆ ਔਰੇ ਪਾਣੀ ਵਾਲੇ ਜਿਹੜੀ ਲਵਾਏ ਪਏ ਨੇ ਕਿ ਨਾ ਉਮੇਸ਼ ਭਾਈ ਉਹਦੇ ਤੇ ਜਿਹੜੀਆਂ ਵੇਖੇ ਵੀ ਇਹ ਟੈਂਕੀਆਂ ਰੱਖਦੇ ਨੇਗੇ ਨਾ ਉਹਨਾਂ ਦੇ ਵਿੱਚ ਅਜੇ ਤੱਕ ਬਰ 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 ਪਈਆ ਨਾ ਪਾਣੀ ਪਿਆ ਉੱਜਾ ਮਤਲਬ ਕਿ ਪਾਣੀ ਦੀ ਵੀ ਸਮੱਸਿਆ ਔਰੇ ਜਿਹੜਾ ਆਪਾਂ ਪਾਣੀ ਦੇ ਵੀ ਕੋਈ ਉਹ ਨਹੀਂ ਆਇਆ ਧਿਆਨ ਦੇਣਾ ਮਾਰਕੀਟ ਕਮੇਟੀ ਦੇ ਅਸੀਂ ਕਹਿੰਦੇ ਹਰ ਹਰ ਵਾਰ ਕਹਿੰਦੇ ਅਸੀਂ ਲਿਖਤੀ ਰੂਪ ਵੀ ਦੇਨੇ ਆਂਗੇ ਅੱਛਾ ਆਪੂ ਕਹਿੰਦੇ ਆ ਕਿਦੋਂ ਕਿਦੋਂ ਕਿਹਾ ਮਾਰਕੀਟ ਕਮੇਟੀ ਜੀ ਕੋਈ ਸੁਣਵਾਈ ਨਹੀਂ ਨਹੀਂ ਜੀ ਕੋਈ ਸੁਣਵਾਈ ਨਹੀਂ ਹੈਗੀ ਬਈ ਅੱਛਾ ਮਤਲਬ ਕਿ ਲੇਬਰ ਨੂੰ ਵੱਧ ਸਭ ਤੋਂ ਵੱਧ ਸਮੱਸਿਆ ਹੋ ਰਹੀ ਏ ਇੱਕ ਏਟੇ ਯੂਨੀਵਰਸਿਟੀ ਪੰਜ ਪੰਜ ਵਾਰੀ ਕਰਦੇ ਆਂਗੇ ਲੇਬਰ ਸਾਨੂੰ ਇੱਕ ਵਾਰੀ ਮਿਲਣੀ ਹੈ ਜੀ ਹੂੰ ਤੁਹਾਨੂੰ ਮਤਲਬ ਕਿ ਸਮੱਸਿਆ ਇੱਥੇ ਸਭ ਤੋਂ ਵੱਧ ਹੈ ਲੇਬਰ ਲੋਕ ਜੀ ਜੀ ਆ ਹੁਣ ਮੰਡੀ ਝਾਰ ਦੀ ਉੱਪਰ ਹੀ ਪਈ ਹੈ ਇਹ ਚਾਰ ਵੀ ਮਤਲਬ ਕਿ ਮੁੱਲ ਲੇਤਾ ਹੋਏ ਹੀ ਨਹੀਂ ਉਹ ਇਹ ਚੱਕਣਾ ਚਾਹੀਦਾ ਹੈ ਮਕੂਰਾ ਦਾ ਹੀ ਆ ਜਾ ਮੁੱਲ ਲੇਤਾ ਹੋਇਆ ਤਾਂ ਮੀ ਕਰਕੇ ਜਾਦੇ ਤੇ ਮਹੌਣ ਜਾ ਪੈ ਗਿਆ ਜਾ ਨਹੀਂ ਇਹ ਮਗਲੇ ਚੱਡੀ ਹੋਵੇ ਤੇ ਵੇਚੀ ਹੋਵੇ ਸਫਾਈ ਐਕਸਪਲੋਇਟੀ ਵਾਲੇ ਨਹੀਂ ਕਰਦੇ ਕਿ ਜਿਹੜਾ ਖੜਕੇ ਤੇ ਛੂਡਾ ਜਾ ਉਹ ਉਹਨਾਂ ਦੀ ਜ਼ਿੰਮੇਵਾਰੀ ਹੈਗੀ ਸਫਾਈ ਵੀ ਨਹੀਂ ਕਰਦੇ ਹੈਗੇ ਧੰਨਵਾਦ ਸੰਗਤਿਆਂ ਦੇ ਵਿੱਚ ਮੱਕੀ ਦੀ ਫਸਲ ਆ ਰਹੀ ਹੈ ਕਿੰਤਰਾਂ ਦੇ ਪ੍ਰਬੰਧ ਨੇ ਮੱਛੇ ਹਾਲਾਤਾਂ ਦੇ ਕਿੰਨੇ ਪ੍ਰਬਾਸ ਕਰੋਂ ਜਿਹੜੇ ਮੰਡੀ ਚ ਪ੍ਰਬੰਧ ਨੇ ਵੈਸੇ ਸਰਕਾਰ ਵੱਲੋਂ ਕਿੰਨੇ ਕਰਕੇ ਕਣਕ ਦੀ ਦੀ ਜਿੱਤੇ ਜਾਂਦੇ ਨੇ ਉਹਦੇ ਹਿਸਾਬ ਨਾਲ ਤਾਂ ਪ੍ਰਬੰਧ ਕੀਤੇ ਹੋਏ ਨੇ ਪਰ ਗਰਮੀ ਜਿਆਦਾ ਹੋਣ ਦੇ ਕਾਰਨ ਕਈ ਵਾਰੀ ਇੱਥੇ ਪਾਣੀ ਦੀ ਪਿੰਡ ਦੀ ਸਮੱਸਿਆ ਆ ਜਾਂਦੀ ਹੈ ਉਹ ਐਸੋਸੀਏਸ਼ਨ ਵੱਲੋਂ ਵੀ ਆਪ ਦਾ ਪੂਰਾ ਜ਼ੋਰ ਲਾ ਕੇ ਅਸੀਂ ਕਰਦੇ ਆਂ ਤੇ ਕਮੇਟੀ ਵੱਲੋਂ ਵੀ ਹੁੰਦੇ ਆ ਕਿਹਦਾ ਮੱਕੀ ਲਾ ਕੇ ਉਹਨੇ ਕਿੰਨਾ ਰੇਟ ਚੱਲ ਰਿਹਾ ਮੱਕੀ ਜਿਹੜੇ ਮੱਕੀ ਦਾ ਰੇਟ ਹੈ ਰੇਟ ਕਰਦਾ ਮਾਰਕੀਟ ਦੇ ਵੰਡ ਜੀ ਇਕੋ ਸਰਕਾਰੀ ਤਾਂ ਕੋਈ ਪ੍ਰੈਸ ਹੈ ਨਹੀਂ ਜੇ ਸਰਕਾਰੀ ਕੋਈ ਰੇਟ ਫਿਕਸ ਹੋਣ ਤਾਂ ਇਹਦਾ ਰੇਟ ਹੈ ਜਿਹੜਾ ਸਥਿਰ ਰਹੇ ਇਹ ਕਈ ਵਾਰੀ ਹੁਣ ਜਿਵੇਂ ਵਾਰਸ ਦਾ ਟਾਈਮ ਆ ਜਾਂ ਮਤਬਲਾ ਹੈ ਜਾਦੇ ਮੱਕੀ ਕਈ ਵਾਰੀ ਮੰਡੀ ਚਾ ਦਿੰਦੀ ਆ ਇਤ ਇੰਨਾ ਕਿ ਰੇਟ ਆਉਣਾ ਆ ਜਾਂਦਾ ਵੀ ਜ਼ਿੰਮੇਦਾਰ ਢੱਲਣ ਜੋਗਾ ਨਹੀਂ ਰਹਿੰਦਾ ਮੈਂ ਤਾਂ ਗਵਰਨਮੈਂਟ ਨੂੰ ਅਪੀਲ ਕਰਦਾ ਵੀ ਜਿਵੇਂ ਤੇ ਹੋਰ ਤੁਸੀਂ ਸਬਸਿਡੀਆਂ ਦੇ ਨੁਦਾ ਕੋ ਹੋਣ ਦਿੰਦੇ ਹੋ ਉਹ ਸਬਸਿਡੀਆਂ ਦੇਣ ਦੀ ਬਜਾਏ ਇਹ ਜਿਹੇ ਕੰਮ ਮਤਲਬ ਹੈ ਉਪਸ਼ਾਕਾਂ ਨੂੰ ਲੋੜ ਹੈ ਵੀ ਜਿਹੜੇ ਮਿਹਨਤ ਕਸ਼ ਲੋਕ ਨੇ ਉਹਨਾਂ ਨੂੰ ਉਤਸ਼ਾਹ ਕੀਤਾ ਜਾਵੇ ਉਹਨਾਂ ਦੇ ਰੇਟਾਂ 'ਚ ਪ੍ਰਭਾਵਿਤ ਕੀਤੀ ਜਾਵੇ ਉੱਥੇ ਉਹ ਦਿੱਤਾ ਜਾਵੇ ਸਬਸਿਡੀਆਂ ਦੇਣ ਦੀ ਬਜਾਏ ਇੱਦਾਂ ਕੋ ਪ੍ਰਭਾਵਿਤ ਕੀਤੀ ਜਾਵੇ ਤੋਂ ਨਹੀਂ ਨਹੀਂ ਸਰਕਾਰ ਕਹਿੰਦੀ ਹੈ ਵੀ ਟਰਪੀ ਇੱਥੋਂ ਪਾਣੀ ਲਗਾਤਾਰ ਡੰਗੇ ਜਾ ਰਿਹਾ ਹੈ ਤੁਹਾਡਾ ਕੀ ਸੋਚਣਾ ਹੈ ਵੀ ਐਮਐਸਟੀ ਸਾਰੀਆਂ ਫਸਲਾਂ ਤੇ ਹੋਣ ਕਿ ਇਹਦੇ ਕਿਸ ਤਰ੍ਹਾਂ ਪਾਣੀ ਪਹੁੰਚਾਏ ਉਹ ਤੇ ਕਿਸਾਨ ਵੀ ਬਣੇ ਦੇਖੋ ਕਿਸਾਨ ਤਾਂ ਬਚੂਗੇ ਬਚੂਗਾ ਜੇ ਤੇ ਮਤਲਬ ਲੈ ਵੀ ਜਿਹੜਾ ਫਸਲਾਂ ਚ ਵਿਭਿੰਨਤਾ ਆਉਗੀ ਵਿਭਿੰਨਤਾ ਤਾਂ ਆਉਗੀ ਜੇ ਤੇ ਐਮ ਐਸ ਪੀ ਹੋ ਜੀ ਐਮ ਐਸ ਪੀ ਦੇਖੋ ਸਰਕਾਰ ਹਰੇਕ ਉਹਤੇ ਫਸਲ ਤੇ ਦਿੰਦੀ ਨਹੀਂ ਜੇ ਕਿਤੇ ਅਨਾਉਂਸ ਵੀ ਕਰ ਦਿੰਦੀ ਹੈ ਫੁੱਲ ਭਲੇਕੇ ਤਾਂ ਉਹ ਕਹਿੰਦੇ ਆ ਮੈਂ ਪਰ 1 ਏਕੜ ਜਾਂ 5 ਕੋਟ ਰੋਹੀ ਦੂਜਾ 2 ਕੋਟ ਰੀਤੂ ਉਹ ਬਾਕੀ ਦੀ ਫਸਲ ਲੈ ਕੇ ਕਿੱਥੇ ਜਾਵੇ ਅਗਲਾ ਉਹ ਦੇ ਕਰਕੇ ਕਿਸਾਨ ਨੂੰ ਉਹਦਾ ਖਰਚਾ ਵੀ ਪੂਰਾ ਹੁੰਦਾ ਕਿਸਾਨ ਉਧਰ ਨੂੰ ਨਹੀਂ ਜਾਂਦਾ ਵਪਨਤਾ ਵੱਲ ਮਤਬਲਾ ਨਹੀਂ ਵਾਧਾ ਹੋ ਰਿਹਾ ਜਿਵੇਂ ਹੁਣ ਮੱਕੀ ਦੀ ਫਸਲ ਆਈ ਹੈ ਇੱਕ ਤੇ ਤੀਜੀ ਫਸਲ ਆ ਗਈ ਵੇ ਸੇ ਕਿਸਾਨਾਂ ਬਾਤ ਤੇ ਲਾਹੇਵੰਦ ਵੀ ਹੈ ਪਰ ਦੇ ਦਾ ਰੇਟ ਹੈ ਇੱਕ ਸਥਿਰ ਜਿਹਾ ਰੇਟ ਹੋਵੇ ਫਿਰ ਇਹ ਚ ਮਤਬਲਾ ਹੈ ਕਾਫੀ ਕਿਸਾਨਾਂ ਨੂੰ ਵੀ ਫਾਇਦਾ ਹੋ ਜੇ ਸਰਕਾਰ ਦੀਆਂ ਜਿਹੜੀਆਂ ਪਾਲਸੀਆਂ ਉਹ ਵੀ ਲਾਗੂ ਹੋਣ ਸਰਕਾਰ ਨੂੰ ਵੀ ਲਗਾਤਾਰ ਕਿਸਾਨਾਂ ਦੀ ਮੰਗ ਤਾਂ ਮੰਨਣੀ ਚਾਹੀਦੀ ਹੈ ਮਸਤੀ ਵਾਲੀ ਕਿਸਾਨ ਵੀ ਸੋਕੇ ਸਰਕਾਰ ਵੀ ਇੱਕੋ ਜਿਹੜੇ ਪੰਜਾਬ ਸਰਕਾਰ ਤਹਿਚ ਐਮਐਸਪੀ ਦੇ ਨਹੀਂ ਸਕਦੀ ਉਹ ਕੋਈ ਸੀਦੀ ਹੋਵੇ ਦੇਰਾਂ ਤੱਕ ਕੇਂਦਰ ਸਰਕਾਰ ਨੇ ਕੇਂਦਰ ਸਰਕਾਰ ਦੀਆਂ ਪਾਲਿਸੀਆਂ ਇੰਨੀ ਮਾਰੀਆਂ ਆ ਗਈਆਂ ਪੰਜਾਬ ਵਾਸਤੇ ਤਾਂ ਵੀ ਉਹ ਪੰਜਾਬ ਵਾਸਤੇ ਕੁਝ ਕਰੀ ਨਹੀਂ ਰਹੀ ਜੇ ਪੰਜਾਬ ਵਾਸਤੇ ਉਹ ਸੋਚੇ ਕਰੇ ਦੇਖੋ ਪੰਜਾਬ ਵੀ ਇੱਕ ਹਿੰਦੁਸਤਾਨ ਦਾ ਜਿਹੜਾ ਹੈਗਾ ਭਾਗ ਹੈ ਵੀ ਇਹਨੂੰ ਮਤੇਰੀਮਾਲ ਇਹਦੇ ਨਾਲ ਸੋਚਣਾ ਚਾਹੀਦਾ ਧੰਨਵਾਦ ਸਰ ਕੀ ਨਾਮ ਹੈ ਕਿਹੜਾ ਹੋਰ ਤੁਹਾਡਾ ਜੀ ਮੇਰਾ ਨਾਮ ਮਪੀ ਸਿੰਘ ਮੈਂ ਸੈਕਟਰੀ ਮਾਰਕੀਟ ਮਡੀਨਾਪੁਰ ਇਹ ਸਰ ਜਿਹੜਾ ਹੈਗਾ ਕਿਸਾਨਾਂ ਵੱਲੋਂ ਤੇ ਯੂਨੀਅਨ ਵੱਲੋਂ ਕੁਝ ਧਿਆਨ ਚ ਆਇਆ ਸੀ ਕਿ ਪਾਣੀ ਨੂੰ ਸੰਬੰਧੀ ਜਾਂ ਫਿਰ ਸਫਾਈ ਨੂੰ ਲੈ ਕੇ ਉਹਦੇ ਸੰਬੰਧੀ ਕੀ ਆਪ ਜੀ ਨੇ ਕਦਮ ਚੁੱਕੇ ਨੇ ਹਾਂਜੀ ਕਿਸਾਨਾਂ ਦਾ ਬਫਦ ਮਿਲਿਆ ਸੀਗੇ ਜੀ ਅੱਜ ਤੇ ਕੁਝ ਸਮੱਸਿਆਵਾਂ ਸੀਗੀਆਂ ਜਿੱਦਾਂ ਸਫਾਈ ਦੀ ਬਾਰਿਸ਼ ਕਰਕੇ ਥੋੜਾ ਡਿਲੇ ਹੋ ਗਿਆ ਕਿਉਂਕਿ ਜਿਹੜਾ ਫੋਸ ਸੀਗਾ ਉਹ ਗਿੱਲਾ ਹੋ ਗਿਆ ਚੱਕਣ 'ਚ ਦਿੱਕਤ ਆ ਰਹੀ ਸੀ ਉਹ ਜਿੱਦਾਂ ਹੀ ਧਿਆਨ ਦੇ ਵਿੱਚ ਆਇਆ ਸੀ ਸਾਰਾ ਠਕਵਾਤਾ ਤੇ ਪਾਣੀ ਦਾ ਮਸਲਾ ਸੀਗਾ ਉਹ ਵੀ بارش ਕਰਕੇ ਥੋੜੀ ਡਿਲੇ ਸੀਗੀ ਅਸੀਂ ਉਹ ਵੀ ਜੋ ਸਮੱਸਿਆ ਹੱਲ ਕਰੀ ਉਹ ਅੱਜ ਹੋ ਜਾਏਗਾ ਸਰ ਅੱਜ ਹੀ ਹੋ ਜਾਏਗਾ ਜੀ ਪਰਟੀਕੁਲਰਲੀ ਅੱਜ ਹੀ ਹੋ ਜਾਏਗਾ ਥੈਂਕ ਯੂ